ਹਾਂਜੀ ਸਾਥੀਓ, ਕੀ ਹਾਲ ਆ? ਅੱਜ ਆਏ ਆ ਸੁਭਾਸ਼ ਨਗਰ ਲੁਧਿਆਣੇ ਵਿੱਚ, ਜਿੱਥੇ ਸਾਨੂੰ ਸਰਦਾਰ ਵੀਰ ਜੀ ਦੀ ਇੱਕ ਬਹੁਤ ਹੀ ਸੋਹਣੀ ਸਾਫ਼ ਸੁਥਰੀ ਰੇਹੜੀ ਦੇਖਣ ਨੂੰ ਮਿਲੀ, ਜਿੱਥੇ ਇਹ ਕਰਦੇ ਆ ਬਰਗਰਾਂ ਦਾ ਕੰਮ ਤੇ ਸਿੰਘ is king ਇਹਨਾਂ ਦੀ ਸ਼ੋਪ ਦਾ ਨਾਮ ਆ। ਤੇ ਦੇਖੋ ਵੀਰ ਜੀ ਕਿੰਨੀ ਸਪੀਡ ਦੇ ਨਾਲ, ਕਿੰਨੀ ਸਫਾਈ ਦੇ ਨਾਲ ਬਰਗਰਾਂ ਦੀ ਤਿਆਰੀ ਕਰਦੇ ਪਏ ਆ। ਇਹ ਵਰਤਦੇ ਆ ਪੂਰੀ ਅਮੂਲ ਕਰੀਮ। ਕਿਆ ਬਾਤ ਆ! ਕੋਈ ਜਾਅਲੀ ਨਹੀਂ, ਕੋਈ ਡੁਪਲੀਕੇਟ ਨਹੀਂ। ਪਨੀਰ ਵੀ ਇਹ ਬਹੁਤ ਹੀ ਵਧੀਆ ਵਰਤਦੇ ਆ, ਡੇਅਰੀ ਦੇ ਵਿੱਚੋਂ ਲਿਆਉਂਦੇ ਆ। ਦੇਖੋ ਬਰਗਰ, ਕਿਆ ਬਾਤ ਆ! ਤੇ ਪੂਰਾ ਮੱਖਣ ਦੇ ਵਿੱਚ ਇਹਨੂੰ ਫਿਲ ਕਰਕੇ ਦਿੰਦੇ ਆ, ਉਹ ਵੀ ਅਮੂਲ ਦਾ। ਕਿਆ ਬਾਤ ਆ ਵੀ, ਕਿਆ ਬਾਤ ਆ! ਤੇ ਦੇਖੋ ਵੀਰ ਜੀ, ਕਿਆ ਸਪੀਡ ਆ ਵੀਰ ਦੀ, ਕਿਆ ਬਾਤ ਆ! ਮੱਖਣ ਉੱਪਰ ਹੋਰ ਪਾਤਾ ਭਰ ਭਰ ਕੇ, ਕਿਆ ਬਾਤ ਆ! ਹੱਥ ਦੇਖੋ ਵੀਰ ਜੀ ਦਾ ਕਿੱਦਾਂ ਚੱਲਦਾ ਆ। ਪੂਰੀ ਸਪੀਡ ਦੇ ਨਾਲ ਵੀਰ ਜੀ ਆਪਣਾ ਕੰਮ ਕਰਦੇ, ਪੂਰੀ ਸਫਾਈ ਦੇ ਨਾਲ। ਕਿਆ ਬਾਤ ਆ ਵੀ, ਕਿਆ ਬਾਤ ਆ! ਤੇ ਬਰਗਰ ਤਕਰੀਬਨ ਤਕਰੀਬਨ ਤਿਆਰ ਹੋ ਰਹੇ ਆ, ਬਹੁਤ ਹੀ ਸਪੀਡ ਆ। ਕਿਆ ਬਾਤ ਆ ਵੀ! ਜਿੱਥੇ ਹਾਈਜੀਨ ਤਾਂ ਹੈ, ਨਾਲ ਇਹ ਬੰਦਿਆਂ ਦੀ ਸਿਹਤ ਦਾ ਵੀ ਬਹੁਤ ਧਿਆਨ ਰੱਖਦੇ ਆ, ਕਿਉਂਕਿ ਕੋਈ ਵੀ ਚੀਜ਼, ਪਨੀਰ, ਅਮੂਲ ਕਰੀਮ, ਕਿਸੇ ਵੀ ਚੀਜ਼ ਨੂੰ ਡੁਪਲੀਕੇਟ ਤੌਰ ਤੇ ਨਹੀਂ ਵਰਤਦੇ। ਹਰ ਚੀਜ਼ ਇਹਨਾਂ ਕੋਲ ਓਰੀਜਨਲ ਆ। ਦੇਖੋ ਕਿੱਦਾਂ ਕਰੀਮ ਭਰ ਭਰ ਕੇ ਪਾ ਰਹੇ ਆ, ਕਿਆ ਬਾਤ ਆ! ਲੈ ਵੀ ਹੋ ਗਿਆ ਬਰਗਰ ਤਿਆਰ ਤੇ ਕਰਦੇ ਆ ਇੰਜੋਏ। ਕਰੋ ਵੀਡੀਓ ਨੂੰ ਸ਼ੇਅਰ।